ਕਿਉਂਕਿ ਨਸ਼ੀਲੇ ਜਿਹੜੇ ਪਦਾਰਥ ਹੈਗੇ ਉਹਨਾਂ ਨੂੰ ਵੀ ਖਰੀਦੋ ਫਰੋਖਤ ਦਾ ਤੇ ਵੇਚਣ ਦਾ ਕੰਮ ਕਰਦਾ ਸੀ। ਇਹਦੇ ਦੋ ਘਰ ਹੈਗੇ ਆ ਜਿਹੜੇ ਦੋਵੇਂ ਅਸੀਂ ਉਹਨਾਂ ਨੂੰ ਹੁਣ ਇੱਥੇ ਜਾਣੀ ਕਿ ਫਰੀਜ਼ਿੰਗ ਆਰਡਰ ਪਾਸ ਕੀਤੇ ਨੇ, ਜਿਹੜੇ ਕਿ ਅਸੀਂ ਇਹਨਾਂ ਨੂੰ ਨੋਟੀਫਾਈ ਵੀ ਕਰਾਤਾ ਤੇ ਇੱਥੇ ਅੱਜ ਇਹ ਚਿਪਕੇ ਕੇ ਵੀ ਚੱਲੇ ਆ। ਹੁਣ ਨਹੀਂ ਇਹ ਵੇਚ ਨਹੀਂ ਸਕਦੇ ਇਸ ਪ੍ਰਾਪਰਟੀ ਨੂੰ, ਕਿਉਂਕਿ ਉਹਨਾਂ ਨੂੰ ਫਰੀਜ਼ ਕਰਤਾ।
ਹੁਣ ਕੋਈ ਵੀ ਵਿਅਕਤੀ ਇਸ ਪ੍ਰਾਪਰਟੀ ਨੂੰ ਨਾ ਤਾਂ ਵੇਚ ਸਕਦਾ ਤੇ ਨਾ ਹੀ ਖਰੀਦ ਸਕਦਾ। ਤੇ ਜੋ ਹੁਕਮ ਹੋਇਆ, ਉਹ ਕਾਨੂੰਨ ਦੇ ਮੁਤਾਬਕ ਹੋਇਆ ਹੈਗਾ। ਇਸ ਪ੍ਰਾਪਰਟੀ ਨੂੰ ਫਰੀਜ਼ ਕੀਤਾ ਗਿਆ।
ਉਹਨੂੰ ਤਾਂ ਸਾਰੀ ਉਮਰ ਜੇਲ੍ਹਾਂ 'ਚ ਹੀ ਕੱਢਤੀ।
ਇਹ ਘਰ ਦਾ ਵਣਜਾਰੇ ਨਾਲ ਕੋਈ
ਨਾ ਨਾ ਲਿੰਕ ਨਹੀਂ ਸਾਡਾ, ਕੋਈ ਲਿੰਕ ਨਹੀਂ ਸਾਡਾ। ਬੇਦਖਲ ਕੀਤਾ, ਦੋ ਵਾਰੀ ਕਰਿਆ। ਬਸ ਅਸੀਂ ਤਾਂ ਆਈ ਆ, ਸਾਡੇ ਕੋਲ ਟੈਂਪੂ ਆ, ਅਸੀਂ ਉਹ ਚਲਾ ਕੇ ਤੇ ਆ ਦੁਕਾਨ ਆ, ਬਸ ਅਸੀਂ ਇਹ ਚਲਾ ਕੇ ਟਾਈਮ ਪਾਸ ਕਰਦੇ ਆ ਹੁਣ। ਹਾਂਜੀ, ਪਹਿਲਾਂ ਅਸੀਂ ਮੇਲੇ ਲਾਉਂਦੇ ਸੀ। ਸਾਡੇ ਤਾਂ ਘਰੇ ਰਹਿ ਕੇ ਕਰਿਆ ਹੀ ਨਹੀਂ ਉਹਨੇ ਕੁਛ। ਆ ਸਾਰੇ ਆਂਢ ਗੁਆਂਢ ਨੂੰ ਤੁਸੀਂ ਪੁੱਛ ਲਓ ਵੀ ਸਾਡੇ ਘਰੇ ਰਹਿੰਦਾ।
ਤੁਸੀਂ ਪਹਿਲਾਂ ਹੀ ਉਹਦੇ ਤੋਂ ਦੁਖੀ ਹੋ ਵੀ?
ਅਸੀਂ ਤਾਂ ਪਹਿਲਾਂ ਹੀ ਦੁਖੀ ਆ, ਸਾਨੂੰ ਤਾਂ ਜਾਣਦਾ ਉਹਨੇ ਆ। ਸਾਡਾ ਗਵਾਂਢੀ ਖੜਾ, ਇਹਨੂੰ ਪੁੱਛ ਲਓ ਤੁਸੀਂ।
ਹੁਣ ਵੀ ਅੱਡਾ ਉਹ
ਸਾਰੇ ਆ ਸਾਰੀ ਜੈਤੋ ਨੂੰ ਪਤਾ ਵੀ ਸਾਨੂੰ ਕਿੰਨਾ ਕੁ ਉਹਨੇ ਸਾਥ ਦਿੱਤਾ ਸਾਨੂੰ।
ਪਿਛਲੇ ਦੋ ਮਹੀਨਿਆਂ 'ਚ ਅਸੀਂ ਤਕਰੀਬਨ ਦੋ ਕਰੋੜ ਦੀ ਜਿਹੜੀ ਪ੍ਰਾਪਰਟੀ ਹੈਗੀ ਹੈ, ਉਹ ਅਸੀਂ ਫਰੀਜ਼ ਕਰਾਤੀ ਹੈਗੀ ਹੈ ਜੀ। ਹੁਣ ਜਿਉਂ ਹੀ ਇਹਨਾਂ ਦੇ ਆਰਡਰ ਇਹਨਾਂ ਦੇ ਜਿੱਦਾਂ ਆ ਗਏ ਨੇ ਤੇ ਇਹ ਕਨਵਿਕਟ ਹੋ ਜਾਂਦੇ ਨੇ, ਫਿਰ ਇਹ ਅਸੀਂ ਸੀਜ਼ ਕਰ ਲਾਂਗੇ, ਭਾਵੇਂ ਸਰਕਾਰ ਆਪਣੇ ਕਬਜ਼ੇ 'ਚ ਵੀ ਲੈ ਲੂਗੀ। ਦੋ ਹਜ਼ਾਰ ਅਠਾਰਾਂ 'ਚ ਐਨ ਡੀ ਪੀ ਐਸ act ਦੀ ਇੱਕ ਪੰਜਾਹ ਨੰਬਰ ਮੁਕੱਦਮਾ ਦਰਜ ਹੋਇਆ ਸੀ ਟੀ ਸੌਰੀ ਜੈਤੋ ਥਾਣੇ 'ਚ। ਉਹਦੇ 'ਚ ਕਿਉਂਕਿ ਨਸ਼ੀਲੇ ਜਿਹੜੇ ਪਦਾਰਥ ਹੈਗੇ ਉਹਨਾਂ ਨੂੰ ਵੀ ਖਰੀਦੋ ਫਰੋਖਤ ਦਾ ਤੇ ਵੇਚਣ ਦਾ ਕੰਮ ਕਰਦਾ ਸੀ। ਉਹਦੇ 'ਚ ਜਿਹੜੀ ਅਠਾਹਠ ਐਫ ਇੱਕ ਪ੍ਰੋਵੀਜ਼ਨ ਹੁੰਦੀ ਹੈ ਐਨ ਡੀ ਪੀ ਐਸ act ਦੇ, ਉਹਦੇ 'ਚ ਜਿਹੜੇ ਇੱਦਾਂ ਦਾ ਕੰਮ ਕਰਦੇ ਉਹਨਾਂ ਦੀ ਜਿਹੜੀ ਸੰਪਤੀ ਹੈਗੀ ਆਪਾਂ ਚੱਲ ਚੱਲ ਉਹਨੂੰ ਅਸੀਂ ਜ਼ਬਤ ਕਰ ਸਕਦੇ ਹਾਂ। ਉਹਦੇ 'ਚ ਅਸੀਂ ਕੰਪੀਟੈਂਟ ਅਥਾਰਟੀ ਹੈ, ਉਹਨੇ ਆਰਡਰ ਪਾਸ ਕੀਤਾ ਹੈਗਾ। ਇਹਦੇ ਦੋ ਘਰ ਹੈਗੇ ਆ ਜਿਹੜੇ ਦੋਵੇਂ ਅਸੀਂ ਉਹਨਾਂ ਨੂੰ ਹੁਣ ਇੱਥੇ ਜਾਣੀ ਕਿ ਫਰੀਜ਼ਿੰਗ ਆਰਡਰ ਪਾਸ ਕੀਤੇ ਨੇ, ਜਿਹੜੇ ਕਿ ਅਸੀਂ ਇਹਨਾਂ ਨੂੰ ਨੋਟੀਫਾਈ ਵੀ ਕਰਾਤਾ ਤੇ ਇੱਥੇ ਅੱਜ ਇਹ ਚਿਪਕੇ ਕੇ ਵੀ ਚੱਲੇ ਆ।
ਇਸ ਤੋਂ ਇਲਾਵਾ ਦੂਜੇ ਨਸ਼ਾ ਤਸਕਰਾਂ ਨੂੰ ਕੀ ਅਪੀਲ ਕਰਦੇ?
ਉਹਨਾਂ ਨੇ ਇਹੀ ਇਹੀ ਅਸੀਂ ਦੱਸਣਾ ਚਾਹੁੰਦੇ ਕਿ ਇਹ ਜਿਹੜੇ ਕਿ ਕਾਨੂੰਨ ਮਾੜਾ ਕੰਮ ਹੈ ਤੇ ਮਾੜੇ ਕੰਮ ਦੇ ਮਾੜੇ ਨਤੀਜੇ, ਅਸੀਂ ਤੁਹਾਨੂੰ ਫੜਾਂਗੇ ਵੀ ਤੇ ਤੁਹਾਨੂੰ ਜੇਲ੍ਹ ਵੀ ਜਾਣਾ ਪਏਗਾ, ਉੱਥੇ ਸਜ਼ਾ ਵੀ ਕੱਟੋਗੇ ਤੇ ਨਾਲੋਂ ਨਾਲ ਇਸ ਜਿਹੜੀ ਤੁਸੀਂ ਧੰਦੇ 'ਚ ਜਿਹੜੀ ਵੀ ਜੋ ਵੀ ਕਮਾਈ ਕੀਤੀ ਹੈ, ਉਹ ਸਰਕਾਰ ਨੂੰ ਜ਼ਬਤ ਵੀ ਕਰੇਗੀ।
ਇਹ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਕਿੰਨਵਾਂ ਅਹ, ਕਿਹੜਾ ਕਿੰਨਵਾਂ ਮਾਮਲਾ ਹੈ ਜਿਹਦੇ ਵਿੱਚ ਪ੍ਰਾਪਰਟੀ ਫਰੀਜ਼?
ਇਹ 'ਚ ਦੇਖੋ, ਅਸੀਂ ਤਕਰੀਬਨ ਫਰੀਦ ਪਿਛਲੇ ਦੋ ਮਹੀਨਿਆਂ 'ਚ ਅਸੀਂ ਤਕਰੀਬਨ ਦੋ ਕਰੋੜ ਦੀ ਜਿਹੜੀ ਪ੍ਰਾਪਰਟੀ ਹੈਗੀ ਹੈ, ਉਹ ਅਸੀਂ ਫਰੀਜ਼ ਕਰਾਤੀ ਹੈਗੀ ਹੈ ਜੀ। ਹੁਣ ਜਿਉਂ ਹੀ ਇਹਨਾਂ ਦੇ ਆਰਡਰ ਇਹਨਾਂ ਦੇ ਜਿੱਦਾਂ ਆ ਗਏ ਨੇ ਤੇ ਇਹ ਕਨਵਿਕਟ ਹੋ ਜਾਂਦੇ ਨੇ, ਫਿਰ ਇਹ ਅਸੀਂ ਸੀਜ਼ ਕਰ ਲਾਂਗੇ, ਭਾਵੇਂ ਸਰਕਾਰ ਆਪਣੇ ਕਬਜ਼ੇ 'ਚ ਵੀ ਲੈ ਲੂਗੀ। ਇਹ ਰੈਗੂਲਰ ਕੰਮ ਚੱਲ ਰਿਹਾ, ਕਰ ਰਹੇ ਆ। ਜਿਉਂ-ਜਿਉਂ ਸਾਡੇ ਕੋਲ ਕੇਸ ਆਈ ਜਾਂਦੇ ਨੇ ਤੇ ਸਜ਼ਾ ਹੋਈ ਜਾ ਰਹੇ ਨੇ ਜਾਂ ਦਰਜ ਹੁੰਦੇ, ਨਾਲੋਂ ਨਾਲ ਇਹੀ ਕੰਮ ਕਰ ਰਹੇ ਹਾਂ।
ਸਰ, ਇਸ ਵਿਅਕਤੀ ਦੇ ਕੋਈ ਪਹਿਲਾਂ ਵੀ ਮਾਮਲੇ ਦਰਜ ਹੋਏ ਐਨਡੀਪੀਐਸ ਦੇ?
ਪੰਜਾਹ ਨੰਬਰ ਹੈ ਜੀ ਇਸੇ ਥਾਣੇ ਦਾ, ਪੰਜਾਹ ਬਟਾ ਅਠਾਰਾਂ, ਹਾਂਜੀ।
ਠੀਕ ਹੈ।
ਸਰ, ਜੈਤੋ ਦੇ ਵਿੱਚ ਇਹ ਪਹਿਲਾਂ ਜਾਂ ਪਹਿਲਾਂ ਵੀ ਕਿਤੇ?
ਪਹਿਲਾਂ ਵੀ ਹੋਏ ਆ ਜੀ, ਪਹਿਲਾਂ ਵੀ ਫਰੀਜ਼ ਹੋਏ, ਪਿਛਲੇ ਬੀਤੇ ਸਾਲਾਂ 'ਚ ਹੋਏ ਨੇ। ਹੁਣ ਜਿਹੜਾ ਕਿ ਅਸੀਂ ਇਸ ਸਾਲ ਫਿਰ ਦੁਬਾਰਾ ਇਹ ਮੁਹਿੰਮ ਸ਼ੁਰੂ ਕੀਤੀ, ਪਹਿਲਾਂ ਵੀ ਕਰਦੇ ਰਹੇ, ਹੁਣ ਲੇਟੈਸਟ ਆਰਡਰ ਇਹ ਆਏ ਨੇ ਜਿਹੜੇ ਇਹ ਲਾਏ ਨੇ।
ਜੀ, ਇਹਦੀ ਸਰ ਕਿੰਨੀ ਵੈਲਿਊਏਸ਼ਨ ਹੈਗੀ?
ਇਹ ਤਕਰੀਬਨ ਚੁਹੱਤਰ ਪਝੱਤਰ ਲੱਖ ਰੁਪਏ ਦੀ ਹੈਗੀ ਹੈ। ਹੁਣ ਨਹੀਂ ਇਹ ਵੇਚ ਨਹੀਂ ਸਕਦੇ ਇਸ ਪ੍ਰਾਪਰਟੀ ਨੂੰ, ਕਿਉਂਕਿ ਉਹਨਾਂ ਨੂੰ ਫਰੀਜ਼ ਕਰਤਾ।
ਠੀਕ ਹੈ।
ਇਸ ਤੋਂ ਬਾਅਦ ਕੰਪੀਟੈਂਟ ਅਥਾਰਟੀ, ਜਿੱਦਾਂ ਤੁਹਾਨੂੰ ਮੈਂ ਦੱਸਿਆ, ਜੋ ਵੀ ਆਰਡਰ ਆਏਗਾ, ਚਾਹੇ ਉਹਨੂੰ ਅਸੀਂ ਆਪਣੇ ਉਹ ਜੇ ਕਹਿੰਦੇ ਇਹਨੂੰ ਸੀਜ਼ ਕਰ ਲਈਏ, ਜ਼ਬਤ ਕਰ ਲਈਏ, ਜੇ ਉਹ ਫਿਰ ਸਰਕਾਰ ਦੀ ਹੋ ਜੂਗੀ, ਜੇ ਉਹ ਵਕੇਟ ਕਰਨਗੇ ਫਿਰ ਕੁਝ ਕਰ ਸਕਦੇ ਆ। ਹੁਣ ਨਹੀਂ ਇਹ ਕੁਝ ਕਰ ਸਕਦੇ, ਨਾ ਵੇਚ ਵੱਟ ਨਹੀਂ ਸਕਦੇ ਕੁਝ ਵੀ ਇਹਨੂੰ। ਪਹਿਲਾਂ ਤਾਂ ਲਾਇਆ ਹੋਣਾ ਜੀ ਉਹ, ਫਿਰ ਅੱਜ ਸਾਡੇ ਕੋਲ ਆਰਡਰ ਆਇਆ, ਅੱਜ ਅਸੀਂ ਇਹਨੂੰ ਰਿਸੀਵ ਕਰਾਤਾ, ਹੁਣ ਨਹੀਂ ਕਰ ਸਕਦੇ ਕੁਝ। ਜੀ ਜੀ ਇਹ ਇਹੀ ਜਿਹੜੀ ਜਿੱਦਾਂ ਮੰਨ ਲਓ ਕੋਈ ਵਹੀਕਲ ਹੈ ਤੇ ਅਸੀਂ ਉਸ ਸੰਬੰਧਿਤ ਅਥਾਰਟੀ ਹੈ ਆਰ ਟੀ ਓ ਨੂੰ ਨੋਟ ਕਰਾਵਾਂਗੇ, ਤੇ ਜਿਹੜੇ ਇਦਾਂ ਇਹ ਪ੍ਰਾਪਰਟੀ ਨਾਲ ਰਿਲੇਟਡ ਹੈ ਐਸ ਡੀ ਐਮ ਨੂੰ ਨੋਟ ਕਰਾਵਾਂਗੇ, ਤਾਂ ਜੋ ਉਹ ਵੀ ਇਸ ਚੀਜ਼ ਦਾ ਧਿਆਨ ਰੱਖਣ। ਹਾਂਜੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਤੁਹਾਡਾ ਮਾਤਾ ਜੀ ਅੱਜ ਘਰ ਤੇ ਪੁਲਿਸ ਨੋਟਿਸ ਲਾਇਆ ਗਈ ਹੈ ਵੀ ਫਰੀਜ਼ ਕਰ ਦਿੱਤਾ ਹੈ। ਉਹ ਤੁਹਾਡੇ ਬੇਟੇ ਦਾ ਨਾਂ ਹੈ ਵੰਜਾਰਾ ਜੀ?
ਹਾਂਜੀ।
ਤੇ ਇਹ ਪੁਲਿਸ ਨੇ ਅੱਜ ਲਗਾਇਆ, ਤੁਸੀਂ?
ਨਹੀਂ, ਸਾਡਾ ਉਹ ਬੇ- ਬੇਦਖਲ ਆ ਜੀ, ਅਸੀਂ ਤਾਂ ਆਪਦੀ ਮਿਹਨਤ ਕਰਕੇ ਅਸੀਂ ਬਣਾਇਆ ਹੋਇਆ ਹੈਗਾ।
ਠੀਕ ਹੈ।
ਠੀਕ ਹੈ ਨਾ, ਉਹ ਸਾਡਾ ਕੋਈ ਰੋਲ ਨਹੀਂ, ਉਹਨੇ ਤਾਂ ਸਾਰੀ ਉਮਰ ਜੇਲ੍ਹਾਂ 'ਚ ਹੀ ਕੱਢਤੀ।
ਗਿਆਰਾਂ ਚ ਬਣਾਇਆ ਜੀ ਮਕਾਨ ਤਾਂ, ਉਹ ਤਾਂ ਗਿਆਰਾਂ ਚ ਬਣਾਇਆ ਸੀ ਮਕਾਨ ਤਾਂ। ਇਹ ਲਿਖੀ ਬੈਠੇ ਚੌਦਾਂ ਦਾ, ਇਹ ਅਸੀਂ ਇੱਕੀ ਚ ਲਿਆ ਜੀ, ਇਹ ਲਿਖੀ ਬੈਠੇ ਚੌਦਾਂ ਸਤਾਰਾਂ ਦਾ।
ਅਸੀਂ ਤਾਂ ਇਹਦੇ ਵਿੱਚ ਉਹਦਾ ਰੋਲ ਹੀ ਹੈ ਨਹੀਂ ਕੋਈ।
ਇਹ ਇਹ ਮਤਲਬ ਇਹ ਘਰ ਦਾ ਵਣਜਾਰੇ ਨਾਲ ਕੋਈ
ਨਾ ਨਾ ਲਿੰਕ ਨਹੀਂ ਸਾਡਾ, ਕੋਈ ਲਿੰਕ ਨਹੀਂ ਸਾਡਾ। ਬੇਦਖਲ ਕੀਤਾ, ਦੋ ਵਾਰੀ ਕਰਿਆ।
ਸੱਤ ਚ ਕਰਿਆ, ਫੇਰ ਪਹਿਲਾਂ ਸੱਤ ਚ ਕਰਿਆ ਸੀਗਾ ਜੀ ਅਸੀਂ, ਫੇਰ ਉਹ ਅਸੀਂ ਉੱਨੀ ਚ ਕਰਿਆ, ਫੇਰ ਅਸੀਂ ਇੱਕੀ ਚ ਕਰਿਆ ਸਮੇਤ ਪਰਿਵਾਰ, ਤਿੰਨ ਵਾਰੀ
ਜੀ ਆ, ਇੱਕ ਸਾਡਾ ਪੋਤਾ ਨਾਲ ਬਸ ਬਸ ਅਸੀਂ ਤਾਂ ਆਪ ਧੱਕੇ ਖਾਂਦੇ ਆ।
ਨਾਲੇ ਇਹਨਾਂ ਨੇ ਗਲਤ ਲਿਖੀ ਹੈ ਇਹ ਗ- ਜਿਹੜੀ ਜਗ੍ਹਾ ਨਾ, ਇਹ ਨੌ ਮਰਲੇ ਆ ਜੀ, ਇਹ ਦੋ ਸੌ ਗਜ ਨਹੀਂ ਹੈਗੀ, ਦੋ ਸੌ ਗਜ ਨਹੀਂ ਹੈਗੀ, ਇਹ ਦੋ ਸੌ ਸੱਤਰ ਗਜ ਜਗ੍ਹਾ ਹੈਗੀ ਤੇ ਉਹ ਹੈ ਇੱਕ ਸੌ ਅਠਵੰਜਾ ਗਜ ਜਗ੍ਹਾ।
ਠੀਕ ਹੈ ਜੀ।
ਉਹ ਇੱਕ ਸੌ ਅਠਵੰਜਾ ਗਜ ਜਗ੍ਹਾ ਉੱਧਰ
ਕਰਦਾ ਸੀ ਉਹ ਤਾਂ ਨਾ ਨਿਕਲਿਆ, ਉਧਰ ਬਾਹਰ ਰਹਿੰਦਾ ਸੀ ਉਹ, ਬੇਦਖਲ ਸੀਗਾ ਉਦੋਂ।
ਸੀਗਾ ਜੀ, ਤਾਂ ਉਹ ਹੈ ਹੀ ਨਹੀਂ ਸੀ ਇੱਥੇ।
ਸਾਡੇ ਤਾਂ ਘਰੇ ਰਹਿ ਕੇ ਕਰਿਆ ਹੀ ਨਹੀਂ ਉਹਨੇ ਕੁਛ।
ਹਾਂਜੀ।
ਆ ਸਾਰੇ ਆਂਢ ਗੁਆਂਢ ਨੂੰ ਤੁਸੀਂ ਪੁੱਛ ਲਓ ਵੀ ਸਾਡੇ ਘਰੇ ਰਹਿੰਦਾ।
ਤੁਸੀਂ ਪਹਿਲਾਂ ਹੀ ਉਹਦੇ ਤੋਂ ਦੁਖੀ ਹੋ ਵੀ?
ਅਸੀਂ ਤਾਂ ਪਹਿਲੇ ਦੁਖੀ ਆ, ਸਾਨੂੰ ਤਾਂ ਜਾਣਦਾ ਉਹਨੇ। ਆ ਸਾਡਾ ਗਵਾਂਢੀ ਖੜਾ, ਇਹਨੂੰ ਪੁੱਛ ਲਓ ਤੁਸੀਂ।
ਹੁਣ ਵੀ ਅੱਡਾ ਉਹ ਹੁਣ
ਸਾਰੇ ਆ ਸਾਰੀ ਜੈਤੋ ਨੂੰ ਪਤਾ ਵੀ ਸਾਨੂੰ ਕਿੰਨਾ ਕੁ ਉਹਨੇ ਸਾਥ ਦਿੱਤਾ ਸਾਨੂੰ।
ਉੱਥੋਂ ਬਾਹਰ ਆ ਉਹ।
ਉੱਪਰੋਂ ਹੁਣ ਤੁਹਾਡੇ ਬਾਹਰ ਤੇ ਨੋਟਿਸ ਲੱਗ ਗਏ ਆ ਵੀ ਆ ਘਰ।
ਨੋਟ ਫਿਰ ਇਹ ਗਲਤ ਲਾਇਆ, ਫਿਰ ਸਾਨੂੰ ਤਾਂ ਇਸ ਗੱਲ ਦਾ ਪਤਾ ਹੀ ਨਹੀਂ, ਅਸੀਂ ਤਾਂ ਆਪਦਾ ਲਿਖਤੀ ਰੂਪ ਦੇ
ਵਕੀਲ ਵਕੀਲ ਨੂੰ ਕਰਕੇ ਤੇ ਉੱਥੇ ਜਵਾਬ ਉਹ ਭੇਜਿਆ ਹੋਇਆਗਾ।
ਸਾਰਾ ਜਵਾਬ ਭੇਜਿਆ ਸੀ।
ਭੇਜਿਆ ਹੈ ਜਵਾਬ ਜੀ, ਹਾਂਜੀ।
ਜਵਾਬ ਭੇਜਿਆ ਹੋਇਆ।
ਜਵਾਬ ਭੇਜਿਆ ਜੀ।
ਭੇਜਿਆ ਹੋਇਆਗਾ ਬਾਰਾਂ ਤੇਰਾਂ ਤਰੀਕ ਦਾ।
ਕਦੋਂ ਬੇਦਖਲ ਕਰਤਾ ਸੀ ਉਹਦੇ ਬੇਟੇ ਨੂੰ?
ਇੱਕ ਤਾਂ ਅਸੀਂ ਸੱਤਵੇਂ ਅੱਠਵੇਂ ਚ ਕੀਤਾ, ਇੱਕ ਅਸੀਂ ਹੁਣ ਹੋ ਗਏ ਡੇ- ਡੇਢ ਸਾਲ ਹੁਣ ਹੋ
ਸਤਾਰਾਂ ਚ ਕਰਿਆ ਸੀਗਾ ਜੀ, ਉਦੋਂ ਬਾਅਦ ਇੱਕੀ ਚ ਕਰਿਆ ਸੀ, ਉਦੋਂ ਬਾਅਦ ਤੇਈ ਚ ਕਰਿਆ ਹੁਣ।
ਹੁਣ ਫੇਰ ਕਰਤਾ?
ਹਾਂਜੀ, ਹੁਣ ਅਸੀਂ ਸਾਰਾ ਪਰਿਵਾਰ ਕੀਤਾ।
ਹੁਣ ਸਮੇਤ ਪਰਿਵਾਰ ਕਰੇ, ਪਹਿਲਾਂ ਇਹ ਦੋਨੇ ਮੀਆਂ ਬੀਬੀ ਕਰੇ ਸੀਗੇ।
ਠੀਕ ਆ, ਹੁਣ ਤੁਹਾਡੇ ਕੋਲ ਨਹੀਂ ਰਹਿੰਦਾ?
ਨਾ, ਉਹ ਅੱਡ ਰਹਿੰਦਾ ਜੀ, ਸਾਡੇ ਕੋਲ ਤਾਂ ਸਾਡਾ ਪੋਤਾ ਇੱਕ, ਇਹ ਰਹਿੰਦਾ ਸਾਡੇ ਕੋਲੇ ਅੱਡ।
ਤੁਹਾਡੇ ਕੋਲੇ ਗੁਜ਼ਾਰੇ ਲਈ ਕੀ ਚੀਜ਼ ਹੈ?
ਹੈ ਜੀ?
ਤੁਹਾਡਾ ਗੁਜ਼ਾਰਾ ਕਰਨ ਲਈ ਕੀ ਚੀਜ਼ ਹੈ? ਇਹੀ
ਸਾਡੇ
ਬਸ ਅਸੀਂ ਤਾਂ ਆਹੀ ਆ, ਸਾਡੇ ਕੋਲ ਟੈਂਪੂ ਆ, ਅਸੀਂ ਉਹ ਚਲਾ ਕੇ ਤੇ ਆਹ ਦੁਕਾਨ ਆ, ਬਸ ਅਸੀਂ ਇਹ ਚਲਾ ਕੇ ਟਾਈਮ ਪਾਸ ਕਰਦੇ ਆ ਹੁਣ। ਹਾਂਜੀ, ਪਹਿਲਾਂ ਅਸੀਂ ਮੇਲੇ ਲਾਉਂਦੇ ਸੀ।
ਠੀਕ ਹੈ ਜੀ।
ਮੇਲਿਆਂ ਤੇ ਅਸੀਂ ਆਪਦੀ ਕਮਾਈ ਕਰੀ ਆ।
ਮੇਲਾ ਦੇ।
ਹਾਂਜੀ।
ਠੀਕ ਹੈ ਜੀ, ਠੀਕ।
ਐ ਜੀ, ਪਹਿਲਾਂ ਤਾਂ ਅਸੀਂ ਪਹਿਲਾਂ ਰੱਖਿਆ ਜੀ ਅਸੀਂ ਸਾ- ਫਿਰ ਅਸੀਂ ਮੇਲਿਆਂ ਦਾ ਕੰਮ ਕਰਿਆ ਸਾਰੀ ਉਮਰ ਹੈ।
ਉਹ ਕਰਦਾ ਸੀਗਾ, ਉਹ ਤਾਂ ਸਾਡੇ ਨਾਲ ਹੀ ਨਹੀਂ ਸੀਗਾ ਉਹ।
ਉਦੋਂ ਬਾਅਦ ਸਾਡੇ ਅਸੀਂ ਪਸ਼ੂ ਰੱਖਿਆ, ਦੁਕਾਨ ਹੈ, ਪਸ਼ੂ ਹੈ, ਮੈਂ ਆਟੋ ਚਲਾਉਣਾ, ਤੇ ਜਿਹੜਾ ਦੋ ਨੰਬਰ ਦਾ ਕੰਮ ਕਰੂ ਉਹ ਆਟੋ ਚਲਾਉਣ ਦੀ ਤੇ ਅ, ਦੁਕਾਨਾਂ ਕਰਨ ਦੀ ਕੀ ਲੋੜ ਹੈਗੀ ਹੈ? ਇਹ ਤਾਂ ਤੁਹਾਨੂੰ ਪਤਾ ਨਾ ਹੈ। ਅਸੀਂ ਤਾਂ ਦੋ ਚਾਰ ਸੌ ਰੁਪਿਆ ਦਿਹਾੜੀ ਕਮਾਉਣੀ ਹੈ ਸਾਰੀ ਦਿਹਾੜੀ, ਸੁਬਾਹ ਤੋਂ ਜਾ ਕੇ ਸ਼ਾਮ ਤੱਕ।
ਜੀ ਜੀ ਜੀ।
ਹੈ।
ਨਾ ਜਿਹੜਾ ਨਾ ਕ- ਕਰਦਾ ਸੀਗਾ ਉਹ ਤਾਂ ਉਹ ਘਰੇ ਵੀ ਨਹੀਂ ਸੀ।
ਘਰੇ ਵੀ ਹੈ ਨਹੀਂ ਸੀਗਾ।
ਘਰੇ ਵੀ ਰਹਿੰਦਾ ਨਹੀਂ ਉਹ।
ਉਸ ਵਕਤ ਪਰਚਾ ਹੋਇਆ ਨਾ ਜੀ, ਉਹ ਇੱਕ ਜਨਾਨੀ ਨਾਲ ਰਹਿੰਦਾ ਸੀਗਾ ਉਸ ਵਕਤ ਹੈ।
ਉਹਦਾ ਬਾਹਰ ਹੀ ਰਹਿੰਦਾ ਸਾਥੋਂ।
ਉਹਨੇ ਪੰਦਰਾਂ ਤੋਂ ਲੈ ਕੇ ਅਠਾਰਾਂ ਤੱਕ ਉਸੇ ਜਨਾਨੀ ਨਾਲ ਰਿਹਾ।
ਗਲੀ 'ਚ ਪਰਚਾ ਪਿਆ ਤੇ ਉਹ ਤਾਰੀ ਵਾਲੀ ਗਲੀ ਆ ਉਧਰ।
ਕਰਮਜੀਤ ਕੌਰ ਨਾਲ
ਹੈ, ਉਹਦੇ ਨਾਲ ਪਰਚੇ ਪਏ ਆ ਇਹਦੇ।
ਪਰਚਾ ਇਹਦਾ ਪਿਆ ਨਹੀਂ, ਇੱਥੇ ਨਹੀਂ ਪਿਆ ਪਰਚਾ, ਉਹ ਤਾਰੀ ਵਾਲੀ ਗਲੀ 'ਚ ਪਰਚਾ
ਉਹਦਾ ਇੱਕ ਪਰਚਾ ਵੀ ਨਹੀਂ ਪਿਆ।
ਤੁਹਾਡਾ ਤਾਂ ਕਿਸੇ ਪਰਚੇ 'ਚ ਨਾਂ ਹੈ ਨਹੀਂ?
ਨਹੀਂ ਜੀ, ਸਾਡਾ ਕੋਈ ਨਾਂ ਨਹੀਂ ਹੈਗਾ।
ਜੀ, ਇਸੇ ਦੇ ਨਾਂ ਹੈ ਜੀ ਸਾਰਾ ਕੁਝ।
ਸਾਡਾ ਕੋਈ ਉਹ ਨਹੀਂ।
ਮਾਂ ਦੇ ਨਾਂ ਹੈ ਉਹਦੀ।
ਹਾਂ, ਇਹਦੇ ਨਾਂ ਹੀ ਹੈ ਸਾਰਾ ਕੁਛ।
ਮੇਰੇ ਨਾਂ ਸਾਰਾ ਕੁਝ। ਹਾਂਜੀ।
ਠੀਕ ਹੈ ਜੀ।
ਉਹਦੇ ਕੋਲੇ ਕੁਝ ਨਹੀਂ।
ਹਾਂ, ਉਹਦੇ ਕੋਲ ਡੱਕਾ ਹੈਗਾ।
ਨਾ ਸਾਡੇ ਕੋਲ ਕੋਈ ਮੋ- ਮੋਟਰਸਾਈਕਲ ਆ, ਨਾ ਕੋਈ ਵਹੀਕਲ, ਕੋਈ ਚੀਜ਼ ਨਹੀਂ।
ਠੀਕ ਹੈ।
ਹਾਂ।
ਆਟੋ ਲਿਆਂਦਾ ਸੀ ਤਾਂ ਕਿਰਾਏ ਤੇ ਲਿਆ, ਉਹਦੇ ਲਿਆਂਦਾ ਕਿਸ਼ਤਾਂ ਤੇ ਲਿਆਂਦਾ, ਹਜੇ ਇਹਦੀ ਕਿਸ਼ਤ ਵੀ ਨਹੀਂ ਭਰੀ।
ਠੀਕ ਹੈ।
ਹੈ, ਅਸੀਂ ਤਾਂ ਉਹਦਾ ਟਾਈਮ ਪਾਸ ਕਰਦੇ ਆਂਗੇ। ਸਾਡੇ ਕੋਲ ਜੇ ਕਿਹੜਾ ਜਵਾ- ਜ਼ਮੀਨਾਂ ਜਾਇਦਾਦਾਂ ਨੇ।
ਇਲਾਕਾ ਨਿਵਾਸੀਆਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਮੁਕੱਦਮਾ ਨੰਬਰ ਪੰਜਾਹ ਸਾਲ ਦੋ ਹਜ਼ਾਰ ਅਠਾਰਾਂ, ਇਹਦੇ ਵਿੱਚ ਹਰਦੀਪ ਸਿੰਘ ਵਣਜਾਰਾ ਪੁੱਤਰ ਰਾਜਾ ਸਿੰਘ ਵਾਸੀ ਸਾਦਾ ਪੱਤੀ ਜੈਤੋ ਦੇ ਦੋ ਘਰ, ਇਹਨਾਂ ਨੂੰ ਕੰਪੀਟੈਂਟ ਅਥਾਰਟੀ ਦੇ ਹੁਕਮ ਦੇ ਅਨੁਸਾਰ ਫਰੀਜ਼ ਕੀਤਾ ਗਿਆ। ਹੁਣ ਕੋਈ ਵੀ ਵਿਅਕਤੀ ਇਸ ਪ੍ਰਾਪਰਟੀ ਨੂੰ ਨਾ ਤਾਂ ਵੇਚ ਸਕਦਾ ਤੇ ਨਾ ਹੀ ਖਰੀਦ ਸਕਦਾ। ਇਸ ਗੱਲ ਨੂੰ ਕਿਰਪਾ ਕਰਕੇ ਧਿਆਨ 'ਚ ਰੱਖਿਆ ਜਾਵੇ ਕਿ ਇਹ ਜੋ ਹੁਕਮ ਹੋਇਆ, ਇਹ ਕਾਨੂੰਨ ਦੇ ਮੁਤਾਬਕ ਹੋਇਆ ਹੈਗਾ। ਇਸ ਪ੍ਰਾਪਰਟੀ ਨੂੰ ਫਰੀਜ਼ ਕੀਤਾ ਗਿਆ।